ਖੰਨਾ ਪੁਲਿਸ ਨੇ ਗਊਆਂ ਨਾਲ ਭਰਿਆ ਟਰੱਕ ਮਲੇਰਕੋਟਲਾ ਰੋਡ ਤੇ ਰੋਕਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਤਰਵਿੰਦਰ ਕੁਮਾਰ ਬੇਦੀ ਨੇ ਦੱਸਿਆ ਕਿ ਅਨੁਰਾਗ ਸ਼ਰਮਾ ਨੇ ਆਨਲਾਈਨ ਸ਼ਿਕਾਇਤ ਕੀਤੀ ਸੀ ਕਿ ਇੱਕ ਗਊਆਂ ਦਾ ਭਰਿਆ ਟਰੱਕ ਖੰਨਾ ਵਿੱਚੋਂ ਲੰਘ ਰਿਹਾ ਹੈ, ਜਿਸ ਨੂੰ ਮਲੇਰਕੋਟਲਾ ਰੋਡ ਤੇ ਰੋਕਿਆ ਅਤੇ ਮਿਲਟਰੀ ਗਰਾਊਂਡ 'ਚ ਲਿਜਾ ਕੇ ਉਸ ਦੀ ਜਾਂਚ ਕੀਤੀ ਗਈ। ਇਸ ਮੌਕੇ ਡਰਾਈਵਰ ਵੱਲੋਂ ਗਊਆਂ ਦੇ ਲੀਗਲ ਕਾਗਜ਼ਾਤ ਦਿਖਾਏ ਗਏ। ਉੱਥੇ ਹੀ ਉਹਨਾਂ ਨੇ ਦੱਸਿਆ ਕਿ ਗਊਆਂ ਨੂੰ ਗਊਸ਼ਾਲਾ ਵਿੱਚ ਛੱਡ ਦਿੱਤਾ ਗਿਆ ਤੇ ਮਾਲਕ ਨੂੰ ਬੁਲਾ ਕੇ ਅਗਲੀ ਪੜਤਾਲ ਅਮਲ ਵਿੱਚ ਲਿਆ।
ਆਹ 14 ਗਊਵੰਸ਼ ਦੇਖੋ ਕਿਸ ਹਾਲਤ 'ਚ ਇੱਥੇ ਲੱਦੇ ਹੋਏ ਆ, ਉੱਪਰੋਂ ਤਰਪਾਲ ਨਾਲ ਢਕੇ ਹੋਏ ਆ, ਉੱਤੋਂ ਜਾਲੀ ਮੈਡੀਕਲ ਬਣਾਇਆ ਹੋਇਆ ਜੀ। ਪਹਿਲਾਂ ਇਹ ਦੱਸੋ ਜੀ, ਇਹੋ ਜਿਹਾ ਮੈਡੀਕਲ ਕਿਹੜਾ ਡਾਕਟਰ ਹੈ ਜਿਹੜਾ ਝੂਠਾ ਮੈਡੀਕਲ ਬਣਾ ਕੇ ਦੇ ਦਿੰਦਾ? ਉਹਨੇ ਮੈਡੀਕਲ ਬਣਾਇਆ। 14 ਗਊਆਂ ਐਵੇਂ ਲੈ ਕੇ ਨਹੀਂ ਜਾ ਸਕਦੇ ਜੀ, 6 ਜਾਂ 7 ਤੋਂ ਵੱਧ ਐਵੇਂ ਗਊਆਂ ਲੈ ਕੇ ਨਹੀਂ ਜਾ ਸਕਦੇ ਜੀ। ਇਹ ਮਲੇਰਕੋਟਲੇ ਤੋਂ ਚੱਲੀਆਂ ਜੀ। ਉੱਤੋਂ ਸਾਨੂੰ ਇਹ ਕਹਿੰਦੇ ਆ ਵੀ ਇਹ ਦੁੱਧ ਵਾਲੀਆਂ, ਦੁੱਧ ਦੇਣ ਵਾਲੀਆਂ ਗਊਆਂ। ਉਹ ਤਾਂ ਜਿਹੜੀ ਮਰਜ਼ੀ ਤੁਸੀਂ ਚੈੱਕ ਕਰੋ, ਦੁੱਧ ਦੇਣ ਵਾਲੇ ਤਾਂ ਐਂਡ ਤੱਕ ਦੁੱਧ ਦੇਈ ਜਾਣਾ ਗਊਆਂ ਨੇ ਜੀ। ਮੈਡੀਕਲ ਰਿਪੋਰਟ 'ਚ ਤਾਂ ਆਈ ਜਾਣਾ ਚਾਹੇ ਅੱਧ ਕਿ ਇਹ ਫੰਡਰ ਗਊਆਂ, ਇਹ ਵੱਢਣ ਲਈ ਹੈ, ਸਾਡੀ ਗਊ ਮਾਤਾ ਵੱਢਣ ਲਈ ਜਾ ਰਹੀ ਹੈ। ਇਹ ਜਾ ਰਹੀ ਹੈ, ਕਿੱਥੇ ਜਾ ਰਹੀ ਸੀਗੀ ਜੀ? ਮਹਾਰਾਸ਼ਟਰ ਜਾ ਰਹੀ ਹੈ। ਤੁਸੀਂ ਦੱਸੋ ਜੀ।
ਤੇ ਇਹ ਕਿਸ ਕੰਡੀਸ਼ਨ 'ਚ ਨੇ ਅੰਦਰ ਗਊ?
ਆ ਤੁਸੀਂ ਹਾਲ ਦੇਖ ਲਓ, 14 ਗਊਆਂ ਕਿਵੇਂ ਬੰਨੀਆਂ ਹੋਈਆਂ, ਮੂੰਹ ਉੱਪਰ ਕਰਕੇ ਬੰਨੀ ਹੋਈਆਂ। ਤੁਸੀਂ ਹਾਲ ਦੇਖ ਲਓ, ਵੀਡੀਓ ਚਲਾ ਦਾਂਗੇ ਤੁਹਾਨੂੰ, ਦੇਖ ਲਿਓ ਜੀ ਕਿਸ ਹਾਲ 'ਚ ਹੈ। ਇਸ ਹਾਲ 'ਚ ਸਿਰਫ 7 ਤੋਂ ਵੱਧ ਗਊਆਂ ਲੈ ਕੇ ਨਹੀਂ ਜਾ ਸਕਦੇ ਜੀ। ਉੱਤੋਂ ਡੀਸੀ ਦੀ ਪਰਮਿਸ਼ਨ ਚਾਹੀਦੀ ਹੈ ਜੀ ਲੈ ਕੇ ਜਾਣ ਲੱਗੇ।
ਇੰਨੀ ਗਰਮੀ ਦੇ ਵਿੱਚ ਉੱਪਰ ਤਰਪਾਲ।
ਤਰਪਾਲ ਪਾਈ, ਤੁਸੀਂ ਹਾਲ ਦੇਖ ਲਓ ਜੀ। ਦੁੱਧ ਵਾਲੀਆਂ ਗਊਆਂ ਹੀ ਲੈ ਕੇ ਚੱਲੀਆਂ। ਜੇ ਦੁੱਧ ਵਾਲੀਆਂ ਗਊਆਂ ਲੈ ਕੇ ਜਾਂਦੇ ਆ, ਐਵੇਂ ਢੱਕ ਕੇ ਲੈ ਕੇ ਜਾਣਗੇ ਜੀ? ਜੇ ਡੈਰੀ ਫਾਰਮ ਲਈ ਜਾ ਰਹੇ ਆ ਤਾਂ ਓਪਨ ਲੈ ਕੇ ਜਾਣਗੇ ਜੀ। ਉਹਨੂੰ ਡਰ ਕਾਹਦਾ ਜੀ? ਜਿਹੜਾ ਦੁੱਧ ਲਈ ਲੈ ਕੇ ਜਾਊਗਾ, ਉਹ ਤਾਂ ਸਹੀ ਲੈ ਕੇ ਜਾਊਗਾ ਜੀ। ਇਹ ਬਰਦਾਸ਼ਤ ਨਹੀਂ ਹੋਊਗਾ ਜੀ। ਇਹ ਪੰਜਾਬ ਚੋਂ ਇਹ ਜਿਹੜਾ ਇਹ ਕੰਮ ਚੱਲ ਪਿਆ ਨਾ ਮਲੇਰਕੋਟਲੇ ਤੋਂ, ਇਹ ਬਰਦਾਸ਼ਤ ਨਹੀਂ ਹੈਗਾ ਜੀ। ਇਸ ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਇਹੋ ਜਿਹੀ ਕਾਰਵਾਈ ਕੀਤੀ ਜਾਵੇ, ਮੁੜ ਕੇ ਇਹ ਇਹੋ ਜਿਹਾ ਘਿਨਾਉਣਾ ਕੰਮ ਨਾ ਕਰਨ।
ਅਧਿਅਕਸ਼ ਗਊ ਰਕਸ਼ਾ ਦਲ, ਰਾਸ਼ਟਰੀ ਸੰਗਠਨ ਮੰਤਰੀ ਸ੍ਰੀ ਹਿੰਦੂ ਤਖਤ।
ਸਰ, ਜਿਹੜਾ ਟਰੱਕ ਫੜਿਆ ਹੈ, ਕਿਵੇਂ ਹੈ?
ਇਹ ਜਿਹੜਾ ਟਰੱਕ ਹੈ ਮਲੇਰਕੋਟਲੇ ਤੋਂ ਭਰਿਆ, ਰਾਤ ਦੀ ਇਨਫੋਰਮੇਸ਼ਨ ਸੀ ਤੇ ਅੱਜ ਸਵੇਰ ਇਹ 12-1 ਵਜੇ ਦੇ ਕਰੀਬ ਉੱਥੋਂ ਇਹ ਭਰ ਕੇ ਚੱਲਿਆ। ਉੱਥੇ ਦਾ ਜਿਹੜਾ ਸਾਡਾ ਕੋਈ ਮੁਖਬਰ ਸੀ, ਉਹਨੇ ਮੋਟਰਸਾਈਕਲ ਤੇ ਇਹਦਾ ਪਿੱਛਾ ਕੀਤਾ ਤੇ ਕੰਟਰੋਲ ਰੂਮ 'ਚ ਨੋਟ ਕਰਾਇਆ, ਕਿਉਂਕਿ ਮੋਟਰਸਾਈਕਲ ਤੇ ਉਹ ਨਹੀਂ ਫੜ ਸਕਦਾ ਸੀ। ਰਸਤੇ 'ਚ ਕਈ ਜਗ੍ਹਾ ਉਹਨੇ ਨਾਕੇ ਲਗਵਾਉਣ ਦੀ ਕੋਸ਼ਿਸ਼ ਕਰੀ, ਨਾਕੇ ਲੱਗੇ ਨਹੀਂ। ਤੇ ਖੰਨਾ ਦੇ ਅੰਦਰ ਜਿਹੜੀ ਖੰਨਾ ਤੋਂ ਮਲੇਰਕੋਟਲਾ ਰੋਡ ਹੈ, ਟੀ ਪੁਆਇੰਟ ਤੇ ਉੱਥੇ ਇਸ ਨੂੰ ਪਕੜਿਆ ਗਿਆ। ਮੌਕੇ ਤੇ ਪੀਸੀਆਰ ਪਹੁੰਚ ਗਈ ਸੀ, ਇਹਨਾਂ ਦੇ 112 ਨੰਬਰ ਪਹੁੰਚ ਗਈ ਸੀ, ਇਹਨੂੰ ਰੋਕਿਆ ਤੇ ਇਹਦੇ ਅੰਦਰ ਗਊਵੰਸ਼ ਭਰਿਆ ਹੋਇਆ, ਜਿਹੜਾ ਸਾਰੀਆਂ ਫੰਡਰ ਗਊਆਂ ਜਿਹੜੀਆਂ ਮਹਾਰਾਸ਼ਟਰ 'ਚ ਜਾ ਰਹੀਆਂ ਵੱਢਣ ਵਾਸਤੇ। ਸਾਡੇ ਕੋਲ ਪੂਰੀ ਇਨਫੋਰਮੇਸ਼ਨ ਹੈ। ਤੇ ਇੱਥੇ ਹੈ ਨੀ, ਕੋਈ ਪਰਮਿਟ ਨਹੀਂ ਹੈ ਇਹਨਾਂ ਕੋਲ, ਕੋਈ ਲੀਗਲ ਕਾਗਜ਼ ਨਹੀਂ ਹੈ। ਜਿਹੜੇ ਕਾਗਜ਼ ਚੱਕੇ ਆ ਉਹ ਮੈਡੀਕਲ ਜੇ ਡੁਪਲੀਕੇਟ ਹੈ, ਫੋਟੋ ਸਟੇਟ ਦੇ। ਲੀਗਲ ਪਰਮਿਟ, ਜਿਹੜਾ ਲੀਗਲ ਪਰਮਿਟ ਹੈ ਉਹ ਡੀਸੀ ਦਿੰਦਾ, ਡੀਸੀ ਕੋਲ ਅਪਲਾਈ ਕਰਨਾ ਪੈਂਦਾ। ਡੀਸੀ ਡਾਕਟਰਾਂ ਦੀ ਡਿਊਟੀ ਲਗਾਉਂਦਾ, ਚਾਰ ਪੰਜ ਡਾਕਟਰਾਂ ਦੀ ਟੀਮ ਹੁੰਦੀ ਆ। 3 ਦਿਨ, 3 ਦਿਨ ਉਹਨਾਂ ਦਾ ਦੁੱਧ ਚੋ ਕੇ ਦੇਖਿਆ ਜਾਂਦਾ। ਜਦੋਂ ਦੁੱਧ 15-18 ਕਿਲੋ ਦੁੱਧ ਹੋਵੇ ਤਾਂ ਉਹ ਮਿਲਕਿੰਗ ਪਰਪਸ ਵਾਸਤੇ ਉਹ ਡਾਕਟਰ ਲਿਖਦਾ। ਜਦੋਂ ਕਿ ਇਹਨਾਂ ਕੋਲ ਤਾਂ ਕੋਈ ਪਰਮਿਟ ਨਹੀਂ ਹੈ, ਕੋਈ ਕੁਛ ਨਹੀਂ ਹੈ, ਇਹ ਜਾਅਲੀ ਕਾਗਜ਼ ਬਣਾਏ ਹੈ। ਡੇਲੀ ਦੀਆਂ ਪੰਜ ਚਾਰ ਗੱਡੀਆਂ ਉੱਥੋਂ ਨਿਕਲਦੀਆਂ, ਡੇਲੀ ਦੀਆਂ ਮਲੇਰਕੋਟਲੇ ਤੋਂ।
ਕਿੰਨੀਆਂ ਗਊਆਂ ਨੇ ਇਹ ਟੋਟਲ?
ਇਹਦੇ ਚ 15 ਦੇ ਕਰੀਬ ਗਊਵੰਸ਼ ਹੈ।
14-15।
14-15 ਦੇ ਕਰੀਬ ਗਊਵੰਸ਼ ਹੈ ਜਿਹੜੇ ਕੋਈ ਨਹੀਂ ਜਾ ਸਕਦੇ, ਬੰਦ ਕਰਿਆ ਹੋਇਆ ਸੀ। ਦੇਖੋ, ਮਹਾਰਾਸ਼ਟਰ 'ਚ ਜਾਣਾ, ਜਾਨ ਨਿਕਲੀ ਵੀ ਆ, ਸਾਨੂੰ 10 ਵਾਰੀ ਪਾਣੀ ਪੀਣਾ ਪੈ ਗਿਆ। ਇਹ ਪਿਆਸੀਆਂ ਖੜੀਆਂ, ਇੱਥੇ ਲਿਆ ਕੇ ਖੜਾਤੀਆਂ। ਡਾਕਟਰ ਯੂਪੀ 'ਚ ਤਾਂ ਦੇਖੋ ਜੀ ਬੁੱਚੜਖਾਨੇ ਸੀ, ਜਦੋਂ ਦੇ ਯੋਗੀ ਸਰਕਾਰ ਆਈ ਹੈ ਉਦੋਂ ਦੇ ਜਿੰਨੇ ਵੀ ਤਸਕਰ ਹੈ ਉਹ ਸਾਰੇ ਪੰਜਾਬ 'ਚ, ਹਰਿਆਣਾ 'ਚ ਆ ਚੁੱਕੇ ਆ। ਉਹ ਯੂਪੀ ਦੇ ਅੰਦਰ ਮੈਂ ਸਮਝਦਾ ਵੀ ਐਡੇ ਵੱਡੇ ਲੈਵਲ ਤੇ ਕੋਈ ਕੰਮ ਰਿਹਾ ਨਹੀਂ। ਉੱਥੇ ਤਾਂ ਸਿੱਧਾ ਹੀ ਐਨਕਾਊਂਟਰ ਕਰਦੇ ਆ ਕਸਾਈਆਂ ਦਾ। ਬਹੁਤ ਕਸਾਈਆਂ ਦੇ ਉਹਨਾਂ ਨੇ ਇਸ ਸਾਲ ਦੇ ਅੰਦਰ ਐਨਕਾਊਂਟਰ ਕਰੇ ਆ। ਮੈਂ ਪੰਜਾਬ ਸਰਕਾਰ ਨੂੰ ਵੀ ਕਹਾਂਗਾ, ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਾਂਗਾ, ਇਹ ਜਿਹੜੀ ਪੰਜਾਬ ਦੀ ਧਰਤੀ ਹੈ, ਸਾਡੇ ਗੁਰੂਆਂ ਦੀ ਧਰਤੀ ਹੈ, ਗਊ ਗਰੀਬ ਦੀ ਰੱਖਿਆ ਵਾਸਤੇ ਖਾਲਸਾ ਪੰਥ ਦੀ ਨੀਂਹ ਰੱਖੀ ਗਈ ਸੀ। ਇਸ ਧਰਤੀ ਤੇ ਗਊ ਦਾ ਖੂਨ ਡੁੱਲ੍ਹਣਾ ਸਾਡੇ ਵਾਸਤੇ ਕਲੰਕ ਹੈ। ਇਸ ਗਊ ਮਾਤਾ ਨੂੰ ਰਾਜੇ ਮਾਤਾ ਦਾ ਦਰਜਾ ਦੇਣਾ ਚਾਹੀਦਾ, ਕਿਉਂਕਿ ਪੰਜਾਬ ਸਰਕਾਰ ਨਾ ਤਾਂ ਇਹ ਆਯਾਤ ਕਰਦੀ ਹੈ ਗਊਆਂ, ਨਾ ਨਿਰਯਾਤ ਕਰਦੀ ਹੈ, ਨਾ ਬੁੱਚੜਖਾਨੇ ਇੱਥੇ ਗਊਆਂ ਵੱਢਦੀਆਂ ਤੇ ਇਹਨਾਂ ਨੂੰ ਕੋਈ ਰੈਵਨਿਊ ਨਹੀਂ ਆਉਂਦਾ, ਕੋਈ ਲਾਲਚ ਨਹੀਂ ਹੈ। ਇਸ ਕਰਕੇ ਮੈਂ ਸਮਝਦਾ ਭਗਵੰਤ ਮਾਨ ਜੀ ਨੂੰ ਗਊ ਮਾਤਾ ਨੂੰ ਰਾਜੇ ਮਾਤਾ ਦਾ ਦਰਜਾ ਦੇ ਕਰਕੇ ਇਹਨੂੰ ਸੇਫ ਕਰਨਾ ਚਾਹੀਦਾ।
ਵਜੇ ਨਾ 5:45, 6 ਦੇ ਵਜੇ ਦੇ ਕਰੀਬ ਸਾਨੂੰ ਫੋਨ ਆਇਆ ਸੀ ਅਨੁਰਾਗ ਵਰਮਾ ਦਾ ਜੀ, 112 ਤੇ ਕੰਟਰੋਲ ਤੋਂ ਦਰਖਾਸਤ ਆਈ ਸੀ ਵੀ ਅਸੀਂ ਮਲੇਰਕੋਟਲਾ ਰੋਡ ਤੇ ਕੋਈ ਟਰੱਕ ਗਊਆਂ ਨਾਲ ਭਰਿਆ ਰੋਕਿਆ। ਪਰ ਜਿਹੜੀ ਕੰਪਲੇਂਟ ਸੀ, ਕੰਪਲੇਂਟ ਦੇ ਵਿੱਚ ਲਿਖਿਆ ਵੀ ਜੌੜੇ ਪੁਲ ਤੋਂ ਆ ਰਿਹਾ ਹੈ ਜੀ ਇਹ, ਹਨਾ ਜੀ। ਪਿਛਲੀ ਵਾਰ ਵੀ ਸਾਡੇ ਨਾਲ ਇੱਦਾਂ ਹੀ ਹੋਇਆ ਸੀ, ਅੰਬਾਲੇ ਤੋਂ ਟਰੱਕ ਆਇਆ ਸੀ, ਸਾਡੇ ਪ੍ਰਿਸਟਨ ਮੋਲ ਤੇ ਰੋਕ ਲਿਆ ਉਹਨਾਂ ਨੇ। ਹੁਣ ਉੱਥੇ ਜ਼ਿਆਦਾ ਭੀੜ ਹੋਣ ਕਰਕੇ ਮੈਂ ਇਹਨੂੰ ਪੜਾਅ 'ਚ ਆ ਰਿਹਾ, ਵੈਟਰਨਰੀ ਡਾਕਟਰ ਮੰਗਾਏ ਨੇ, ਕਾਗਜ਼ ਪੱਤਰ ਵੀ ਅਸੀਂ ਦੇਖ ਲਏ, ਸਾਡੇ ਹਿਸਾਬ ਨਾਲ ਤਾਂ ਕਾਗਜ਼ ਪੱਤਰ ਠੀਕ ਚੱਲ ਰਹੇ ਨੇ, ਠੀਕ ਹੈ ਜੀ। ਬਾਕੀ ਅਸੀਂ ਹੁਣ ਰਪਟ ਪਾਤੀ ਇਹਨਾਂ ਦੇ ਗਊਆਂ ਦੀ, ਹੁਣ ਇਹਨੂੰ ਗਊਸ਼ਾਲਾ ਬਘੌਰ ਲੈ ਕੇ ਜਾ ਰਹੇ ਹਾਂ। ਬਾਕੀ ਵੈਟਰਨਰੀ ਡਾਕਟਰ ਸਾਹਿਬ ਜਿਹੋ ਜਿਹੀ ਆਪਣੀ ਓਪੀਨੀਅਨ ਦੇਣਗੇ, ਉਸ ਤੋਂ ਬਾਅਦ ਅਗਲੀ ਕਾਰਵਾਈ ਅਮਲ
ਤੇ ਕਿਹੋ ਜਿਹੀ ਹਾਲਾਤਾਂ 'ਚ ਨੇ ਗਊਆਂ?
ਹਾਂਜੀ।
ਮੂੰਹ ਵਗੈਰਾ ਬੰਨੇ ਹੋਏ ਨੇ ਜਾਂ ਖੁੱਲੇ ਨੇ?
ਨਹੀਂ, ਮੈਂ ਤਾਂ ਚੜ੍ਹ ਕੇ ਦੇਖੇ ਨਹੀਂ ਇਹਨਾਂ ਨੂੰ, ਰੁਕਣਾ ਦੇਖਣ ਦੇ ਕਹਿੰਦਾ ਮਤਲਬ ਮੂੰਹ ਕਿੱਦਾਂ ਦੇ ਉਹਨਾਂ ਦੇ, ਮੈਂ ਤਾਂ ਚੜ੍ਹ ਕੇ ਨਹੀਂ ਦੇਖੇ ਜੀ। ਹੁਣ ਅਸੀਂ ਇਹਨਾਂ ਨੂੰ ਮਤਲਬ ਗਊਸ਼ਾਲਾ ਬਘੌਰ ਲੈ ਕੇ ਜਾ ਰਹੇ ਹਾਂ।
ਕਿੱਥੋਂ ਲੈ ਕੇ ਆਏ ਸੀ ਜੀ?
ਇਹ ਲੈ ਕੇ ਆਏ ਜੀ ਮਲੇਰਕੋਟਲਾ ਤੋਂ।
ਕੰਪਲੇਂਟ ਕਿਹਨੇ ਕੀਤੀ ਸੀ?
ਕੰਪਲੇਂਟ ਅਨੁਰਾਗ ਸ਼ਰਮਾ ਜੀ ਦਾ, ਉਹਨਾਂ ਦਾ ਫੋਨ ਬੰਦ ਆ ਰਿਹਾ ਜੀ। ਅਸੀਂ 1.5-2 ਘੰਟਾ ਹੋ ਗਿਆ ਉਹਨਾਂ ਨੂੰ ਫੋਨ ਲਾ ਰਹੇ ਹਾਂ ਜੀ, ਉਹ ਆਪ ਨਹੀਂ ਇਹਨਾਂ ਫੋਨ ਬੰਦ ਕਰ ਰਿਹਾ ਜੀ।
ਉਹ ਸਰ, ਗਊ ਰਕਸ਼ਕ ਦਲ ਵਾਲਿਆਂ ਦਾ ਕੁਛ ਹੈ ਕਹਿਣਾ ਕਿ ਗਊਆਂ ਜਿਹੜੀਆਂ ਹੈ 6-7 ਤੋਂ ਉੱਪਰ ਇੱਕ ਟਰੱਕ 'ਚ ਨਹੀਂ ਲੱਦੀ ਜਾਂਦੀਆਂ, ਉਰੇ 13 ਪਲੱਸ 2 ਜਿਹੜੀਆਂ ਨੇ ਬਛੜੇ ਨੇ।
ਚਲੋ, ਉਸ ਸੰਬੰਧੀ ਵੀ ਆਪਾਂ ਕਾਗਜ਼ ਦੇਖ ਲਾਂਗੇ ਨਾ। ਹੁਣ ਵੈਟਰਨਰੀ ਡਾਕਟਰ ਨੇ ਜਿਹੜੀਆਂ ਪਾਸ ਕੀਤੀਆਂ, ਉਹ ਵੀ ਡਾਕਟਰ ਤੋਂ ਅਸੀਂ ਇਗਨੋਰ ਨਹੀਂ ਕਰ ਸਕਦੇ। ਜਿਹੜੇ ਗਜ਼ਟਿਡ ਅਫਸਰ ਨੇ ਪਾਸ ਕੀਤੀ, ਡਾਕਟਰੀ ਪਾਸ ਕੀਤੀ ਹੈ, ਉਹਨੂੰ ਵੀ ਬੁਲਾ ਰਹੇ ਹਾਂ ਅਸੀਂ, ਤੇ ਦੂਜੇ ਜਿਹਦਾ ਹੈ ਮਾਲ ਉਹਨੂੰ ਵੀ ਬੁਲਾ ਰਹੇ ਹਾਂ।